ਹੁਣ ਇਸ ਨੂੰ ਲੈ ਕੇ ਹੀ shiromani akali dal ਦੇ ਹਲਕਾ ਇੰਚਾਰਜ ਸੰਗਰੂਰ ਸਰਦਾਰ ਵਿਨਰਜੀਤ ਸਿੰਘ ਗੋਲਡੀ ਨੂੰ ਉਹਨਾਂ ਦੇ ਹੀ ਪੰਪ ਤੇ ਪੁਲਿਸ ਦੇ ਵੱਲੋਂ ਚੰਡੀਗੜ੍ਹ ਜਾਣ ਤੋਂ ਰੋਕ ਲਿਆ ਗਿਆ।
ਇਹ ਸਰਕਾਰ ਜਿਹੜੀ ਹੈ ਉਹ ਇਸ ਹੱਦ ਤੱਕ ਆ ਗਈ ਵੀ ਉਹਨਾਂ ਨੂੰ ਆਪਣੀ ਅਸੀਂ ਪਾਰਟੀ ਦੀ ਗੱਲ ਕਰਨ ਲੱਗੇ ਹਾਂ, ਆਪਣੀ ਪਾਰਟੀ ਦੀ ਜਿਹੜੀ ਹੈ ਇੱਕ ਅਸੀਂ ਲਾਇਲ ਵਰਕਰ ਹਾਂ ਤੇ ਸਾਡਾ ਫਰਜ਼ ਬਣਦਾ ਹੈ ਕਿ ਸਾਡੇ ਨਾਲ ਜੇ ਕਿਤੇ ਧੱਕਾ ਹੁੰਦਾ ਹੈ, ਜੇ ਸਾਡੇ ਨਾਲ ਕਿਤੇ ਕੋਈ ਸਾਡੇ ਨਾਲ ਰੰਜਿਸ਼ ਕੱਢਦਾ ਹੈ। ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਵੈਸੇ ਤਾਂ ਮੁੱਖ ਮੰਤਰੀ ਕਈ ਨੇ, ਚਾਹੇ ਉਹ ਭਗਵੰਤ ਮਾਨ ਸਾਹਿਬ, ਕੇਜਰੀਵਾਲ ਸਾਹਿਬ, ਸਿਸੋਦੀਆ ਜੀ, ਹੁਣ ਸਮਝ ਨਹੀਂ ਆਉਂਦੀ ਵੀ ਮੁੱਖ ਮੰਤਰੀ ਕਿਹਨੂੰ ਕਹੀਏ। ਸੋ ਇਹ ਸਾਰੇ ਮੁੱਖ ਮੰਤਰੀਆਂ ਨੇ ਇੱਕ ਜ਼ੋਰ ਲਾ ਰੱਖਿਆ ਕਿ shiromani akali dal ਨੂੰ ਬਦਨਾਮ ਕਰਨਾ, shiromani akali dal ਨਾਲ ਧੱਕੇਸ਼ਾਹੀ ਕਰਨਾ, ਉਹਦੇ ਵਰਕਰਾਂ ਨਾਲ ਧੱਕੇਸ਼ਾਹੀ ਕਰਨਾ। ਸੋ ਧੱਕੇਸ਼ਾਹੀ ਦੇ ਤਹਿਤ ਅੱਜ ਜਿਹੜਾ ਮੈਂ ਤਾਂ ਇੱਥੋਂ ਚੰਡੀਗੜ੍ਹ ਵਾਸਤੇ ਚੱਲੇ ਸੀ, ਕਿਉਂਕਿ ਸਰਦਾਰ ਬਿਕਰਮ ਸਿੰਘ ਮਜੀਠੀਆ ਸਾਹਿਬ ਦੀ ਤਾਰੀਖ ਹੈ ਤੇ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਪਾਰਟੀ ਦਾ ਸਾਡਾ ਲੀਡਰ ਹੈ ਤੇ ਅਸੀਂ ਉਹਨਾਂ ਲਈ ਲੜਾਈ ਲੜਨੀ ਹੈ। ਤੇ ਇੱਥੋਂ ਅਸੀਂ ਜਿਹੜਾ ਕਿ ਸਭ ਨੂੰ ਪਤਾ ਹੈ, ਪੂਰੇ ਸੰਸਾਰ ਜੇ ਆਪਾਂ ਦੇਖੀਏ ਸਭ ਨੂੰ ਪਤਾ ਹੈ ਕਿ ਜਿਹੜਾ ਇਹ ਕੇਸ ਹੈ ਝੂਠੇ ਕੇਸ ਨੇ, ਬਦਲਾਖੋਰੀ ਦੀ ਨੀਤੀ ਨਾਲ ਕੇਸ ਨੇ, ਕਿਉਂਕਿ ਬਿਕਰਮ ਸਿੰਘ ਮਜੀਠੀਆ ਜਿਹੜੇ ਨੇ ਉਹ ਭਗਵੰਤ ਮਾਨ ਦੇ ਖਿਲਾਫ ਬੋਲਦੇ ਨੇ, ਹੋਰ ਕੋਈ ਮਸਲਾ ਨਹੀਂ ਹੈ। ਤੇ ਦੂਜੇ ਪਾਸੇ ਜੇ ਤੁਸੀਂ ਦੇਖੋ, ਮੈਂ ਤਾਂ ਆਪਣੇ ਪੰਪ ਤੋਂ ਤੇਲ ਪਵਾ ਕੇ ਚੱਲਿਆ ਸੀ ਤੇ ਇੰਨੇ ਦੇ ਹੀ ਆਪਣੇ ਆਪ ਇੱਥੇ ਥਾਣੇਦਾਰ ਸਾਹਿਬ ਆ ਗਏ ਤੇ ਐਸਐਚਓ ਸਾਹਿਬ ਸਾਰੇ ਆ ਕੇ ਰੋਕ ਕੇ ਖੜੇ ਕਰਕੇ ਵੀ ਜੀ ਤੁਸੀਂ ਜਾ ਨਹੀਂ ਸਕਦੇ। ਦੇਖੋ, ਡੈਮੋਕ੍ਰੇਸੀ ਦਾ ਜੇ ਸਭ ਤੋਂ ਵੱਡਾ ਘਾਣ ਜਿਹੜਾ ਕਹਿੰਦੇ ਆ ਨਾ, ਉਹ 70 ਸਾਲਾਂ, ਜਿਹੜੇ ਕਿ 70 ਸਾਲ 70 ਸਾਲ ਚ ਨਹੀਂ ਹੋਇਆ, ਵਾਕਈ 70 ਸਾਲਾਂ ਚ ਜੋ ਡੈਮੋਕ੍ਰੈਟਿਕ ਸਿਸਟਮ ਦਾ, ਜੋ ਡੈਮੋਕ੍ਰੇਸੀ ਦਾ ਘਾਣ ਇਹਨਾਂ ਲੋਕਾਂ ਨੇ ਕੀਤਾ, ਆਮ ਆਦਮੀ ਪਾਰਟੀ ਨੇ, ਇਹਦਾ ਮੈਂ ਕਹਿੰਦਾ ਵੀ ਕਿਸੇ ਹੱਦ ਤੱਕ ਵੀ ਇਦੋਂ ਵੱਧ ਜਿਹੜਾ ਮਾੜਾ ਸਮਾਂ ਕਦੇ ਪੰਜਾਬ ਤੇ ਨਹੀਂ ਆ ਸਕਦਾ ਕਿ ਤੁਸੀਂ ਇੱਕ ਸਾਡੇ ਹੱਕਾਂ ਦੇ ਲਈ ਜਿਹੜੀ ਪਾਰਟੀ ਧਰਨੇ ਮੁਜ਼ਾਹਰਿਆਂ ਚੋਂ ਨਿਕਲ ਕੇ ਆਈ ਸੀ ਤੇ ਉਹ ਕਹਿੰਦੀ ਸੀ ਵੀ ਅਸੀਂ ਸਾਡੇ ਹੱਕ ਇੱਥੇ ਰੱਖ, ਤੇ ਅੱਜ ਦੂਜਿਆਂ ਦੇ ਹੱਕਾਂ ਨੂੰ ਦੱਬਣ ਲਈ ਅੱਜ ਪੰਜਾਬ ਦੇ ਵਿੱਚ ਇੱਕ ਮਾਹੌਲ ਇਹੋ ਜਿਹਾ ਪੈਦਾ ਕਰਤਾ। ਇਹ ਤਾਂ ਡਿਊਟੀ ਕਰਨ ਆਏ ਨੇ, ਇਹਨਾਂ ਦੀ ਜ਼ਿੰਮੇਵਾਰੀ ਹੈ ਇਹਦੇ ਮੈਂ ਕੋਈ ਪਰ ਕਿੰਤੂ ਪਰੰਤੂ ਇਹਨਾਂ ਨੂੰ ਆਰਡਰ ਕਿੱਥੋਂ ਮਿਲਦਾ ਹੈ? ਗੱਲ ਇਹ ਹੈ ਕਿ ਇਹਨਾਂ ਨੂੰ ਆਰਡਰ ਮਿਲਦਾ ਹੈ ਇਹਨਾਂ ਦੇ ਜਿਹੜੇ 3-4 ਮੁੱਖ ਮੰਤਰੀ ਨੇ ਪੰਜਾਬ ਦੇ, ਅੱਜ 3-4 ਮੁੱਖ ਮੰਤਰੀ ਨੇ, ਸਿਸੋਦੀਆ, ਭਗਵੰਤ ਮਾਨ ਦਾ ਦੇਖੋ ਕਾਗਜ਼ ਵਾਲਾ ਮੁੱਖ ਮੰਤਰੀ ਭਗਵੰਤ ਮਾਨ, ਤੇ ਉਸ ਤੋਂ ਬਾਅਦ ਜਿਹੜਾ ਅਸਲੀ ਆਰਡਰ ਵਾਲਾ ਮੁੱਖ ਮੰਤਰੀ ਹੈ ਬੈਕ ਐਂਡ ਦੇ ਪਰਦੇ ਕੇ ਪਿੱਛੇ ਹੈ, ਪਰਦੇ ਕੇ ਪਿੱਛੇ ਵਾਲਾ ਮੁੱਖ ਮੰਤਰੀ ਹੈ ਕੇਜਰੀਵਾਲ, ਤੇ ਜਿਹੜਾ ਮੂਹਰੇ ਐਕਟ ਕਰਦਾ ਸਿਸੋਦੀਆ, ਤੇ ਨਾਲ ਇੱਕ ਸਾਡੇ ਇੱਥੇ ਅਮਨ ਅਰੋੜਾ ਜੀ ਵੀ ਨੇ ਪ੍ਰਧਾਨ ਸਾਹਿਬ, ਉਹ ਵੀ ਹੁਣ ਮੁੱਖ ਮੰਤਰੀ ਦੀ ਫੀਲਿੰਗ।